ਦਾ ਨਾ।
ਖਹਿਰਾ ਖੁਰਦੀ ਅੱਗੇ ਨਵਾਂ ਪਿੰਡ ਲਿਖਾ ਹਟਿਆ ਤੈਨੂੰ।
ਝੋਟੀ ਕਿਹੜੀ ਚੈੱਕ ਕੀਤੀ ਆ? ਕੀਤੀ ਨਾ।
ਆਹ ਕੀਤੀ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ।
ਠੀਕ ਠਾਕ ਮੇਰੇ ਵੀਰ ਭਰਾ ਸਾਰੇ ਜਿੰਨੇ ਵੀ ਆ ਆਪਣੇ ਵੀਡੀਓ ਦੇਖਣ ਦੇ। ਪਿੰਡ ਖਹਿਰਾ ਖੁਰਦ ਦੇ ਵਿੱਚ ਇਹ ਝੋਟੀ ਆਪਾਂ ਇੱਕ ਗੱਭਣ ਕੀ ਚੈੱਕ ਕੀ ਪਾਸ ਕੀਤੀ ਅੱਜ, ਤੇ ਥੋੜੀ ਹਾਂ ਹਾਂ ਥੋੜੀ ਆਪਣਾ ਖਰਾਬ ਹੀ ਜਾਨਵਰ, ਇਹ ਵੀ ਦਵਾਈ ਦੂਈ ਭਰੀ ਸੀ, ਚਲੋ ਟੀਕੇ ਕੀਤੇ ਸੀ।
ਹੀਰਾ ਸਿੰਘ ਦੀ।
ਤੇ ਇਹ ਪਿੰਡ ਦੇ ਆਪਾਂ ਕੋਈ ਸੋਲ੍ਹਵਾਂ ਕੇਸ ਹੋਣਾ ਵਾ ਜਿਹੜਾ ਮਤਲਬ ਸਭ ਤੋਂ ਜ਼ਿਆਦਾ ਰਿਪੀਟਰ ਜਾਨਵਰ ਸੀ ਇਹ ਪਿੰਡ ਦੇ ਵਿੱਚ। ਤੇ ਉਹਨਾਂ ਰਿਪੀਟਰਾਂ ਦੇ ਵਿੱਚੋਂ ਇੱਕ ਹੋਰ ਆਪਾਂ ਮਤਲਬ ਗੱਭਣ ਕੀਤੀ ਆ। ਪੰਦਰਾਂ ਤੋਂ ਸੋਲਾਂ ਜਾਨਵਰ ਹੋ ਚੁੱਕੇ ਨੇ ਕਿ ਜਿਹਦੇ ਵਿੱਚ ਆ ਸਾਹਮਣੇ ਆਪਾਂ ਰਿਕਾਰਡ ਕੀਤੀ ਹੈ, ਆਪਣਾ ਵੀਡੀਓ 'ਚ ਆ ਰਹੀ ਹੈ ਜਿਹੜੀ ਝੋਟੀ। ਤੇ ਦੋ ਮਹੀਨੇ ਦੇ ਲਾਗੇ ਚੈੱਕ ਪਾਸ ਕੀਤੀ, ਰਿਪੀਟਰ ਹੀ ਖਰਾਬ ਹੀ ਕਾਫੀ ਸਮੇਂ ਤੋਂ। ਚਲੋ ਹਨਾ ਜੋ ਵੀ ਕੀਤਾ ਆਪਾਂ ਸੱਚੇ ਪਾਤਸ਼ਾਹ ਦੀ ਮਿਹਰ। ਪਾਣੀ ਲਿਆਇਓ ਘੁੱਟ ਪੀਣ ਲਈ। ਤੇ ਪਾਣੀ ਪਾਣੀ ਡਾਕਟਰ ਸਾਹਿਬ ਨੂੰ ਪਿਆਲਦਾ ਕਰੋ, ਢਿੱਲੋਂ ਸਾਹਿਬ ਨੂੰ। ਤੇ ਬਾਕੀ ਆਹ ਗੱਲਬਾਤ ਆ। ਮਾਤਾ ਤੂੰ ਕਿੱਥੇ ਚਲ ਗਈ ਹੁਣ? ਇੱਥੇ ਬਹਿ। ਮਾਤਾ ਦੀ ਬਾਕੀ ਗੱਲਬਾਤ ਆਪਾਂ ਕਰਾਂਗੇ ਰਿਕਾਰਡ ਥੋੜੀ ਬਹੁਤੀ ਕਿ ਕੀ ਆਂਦੀ ਆ ਮਾਤਾ ਸਾਡੇ ਵੱਲੋਂ, ਤੇ ਕਿਉਂਕਿ ਖਰਾਬ ਜਾਨਵਰ ਨੂੰ ਰਿਕਾਰਡ ਲੱਗੇ ਆ ਕਰਨ। ਤੇ ਹਾਂ, ਸਤਿ ਸ੍ਰੀ ਅਕਾਲ ਮਾਤਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਕਾਲ।
ਸਤਿ ਸ੍ਰੀ ਅਕਾਲ ਜੀ। ਪਾਣੀ ਪੀ ਲੈਣੇ ਮਾਤਾ ਜੀ, ਪਾਣੀ ਰੱਖ ਦਿਓ ਇੱਥੇ, ਰੱਖ ਦਿਓ।
ਸਤਿ ਲਓ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਤੇ ਮਾਤਾ ਅੱਜ ਝੋਟੀ ਆਪਣੀ ਗੱਭਣ ਹੋਈ ਆ ਤੇ ਕਿਵੇਂ ਆ?
ਹਾਂਜੀ, ਸੋਹਣੀ ਆ।
ਕੀ ਕੀਤਾ, ਕਿੰਨੇ ਬਣਾਈ ਹੈ?
ਹੁਣ ਮੈਨੂੰ
ਢਿੱਲੋਂ ਸਾਹਿਬ।
ਲਾ ਹਾਂ, ਮੈਂ ਕੀ ਕਹਿਣ ਡਿਆ ਕਿ ਕਿੰਨੇ ਟੀਕੇ ਟੂਕੇ ਭਰੇ ਨੇ ਫਿਰ?
ਢਿੱਲੋਂ ਸਾਹਿਬ ਨੇ ਬਣਾਈ ਆ। ਢਿੱਲੋਂ ਸਾਹਿਬ ਨੇ ਭਰੇ ਨੇ।
ਢਿੱਲੋਂ ਸਾਹਿਬ ਨੇ ਭਰੇ ਨੇ।
ਹਾਂਜੀ।
ਤੇ ਕਿੰਨੀ ਕੁ ਖੁਸ਼ੀ ਹੋਈ ਅੱਜ ਫਿਰ ਝੋਟੀ ਨਿਕਲੀ?
ਬਹੁਤ ਜ਼ਿਆਦਾ ਖੁਸ਼ੀ ਹੋਈ ਆ ਵੀ ਝੋਟੀ ਬਣ ਗਈ ਤਾਂ ਬਹੁਤ ਖੁਸ਼ੀ ਹੋਈ ਆ।
ਖੁਸ਼ੀ ਹੈ ਨਾ, ਕਿਉਂਕਿ ਜਦੋਂ ਥੋੜਾ ਬਹੁਤਾ ਵੀ ਖਰਾਬ ਕਰਦਾ ਜਾਨਵਰ ਹਨਾ, ਜਦੋਂ ਬਣਦਾ ਵਾ ਵਧੀਆ ਲੱਗਦਾ।
ਹਾਂਜੀ। ਹਾਂਜੀ।
ਤੁਹਾਡੇ ਪਿੰਡ ਦੇ ਕਿੰਨੇ ਜਾਨਵਰ ਹੋ ਚੁੱਕੇ ਨੇ? ਪੰਦਰਾਂ ਸੋਲਾਂ ਮੇਰੇ ਹਿਸਾਬ ਨਾਲ ਜਾਨਵਰ ਇਦਾਂ ਦੇ ਜਿਹੜੇ ਆਪਾਂ ਬਣਾਤੇ ਹਨਾ, ਹੋ ਗਏ ਨਾ ਮਾਤਾ ਜੀ?
ਹਾਂਜੀ, ਪੰਦਰਾਂ ਸੋਲਾਂ ਹੋ ਗਏ ਆ। ਹਾਂਜੀ।
ਤਾਂ ਕੀ ਲੱਗਦਾ ਤੁਹਾਨੂੰ ਕਿ ਥੋੜੀ ਬਹੁਤੀ ਕਿਰਪਾ ਹੈਗੀ ਹੈ ਸੱਚੇ ਪਾਤਸ਼ਾਹ ਦੀ?
ਹਾਂਜੀ।
ਹੈਂ? ਬਿਲਕੁਲ ਗੱਲ ਹੈ, ਸਹੀ ਗੱਲ ਕਿ ਗਲਤ ਹੈ?
ਹਾਂਜੀ, ਹੈਗੀ ਆ। ਹਾਂ, ਬਿਲਕੁਲ। ਨਹੀਂ, ਗਲਤ ਨਹੀਂ, ਠੀਕ ਹੈ।
ਤੇ ਕੀ ਕਹਿਣਾ, ਕਿੱਦਾਂ ਕੰਮ ਕਾਰ ਢਿੱਲੋਂ ਸਾਹਿਬ ਦਾ ਕਿੱਦਾਂ ਕਿਵੇਂ ਆ?
ਵਧੀਆ ਵਧੀਆ।
ਤੇ ਇਹ ਵੀ ਦੱਸ ਦੇ ਕਿ ਪੈਸੇ ਕਿੰਨੇ ਦਿੰਦੀ ਰਹੀ? ਢਾਈ ਸੌ ਰੁਪਈਆ? ਦਸ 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 ਸਾਰੀ ਗੱਲ ਹੁਣ।
ਢਾਈ ਸੌ ਰੁਪਈਆ।
ਨਹੀਂ, ਇਹ ਕਿ ਨਹੀਂ ਗੱਲ ਹੈ?
ਹਾਂਜੀ।
ਥੋੜ੍ਹ ਮਤਲਬ ਜਿੱਦਾਂ ਵੀ ਆ ਥੋੜੇ ਚ ਬਣਾਈ ਆ ਕਿ ਨਹੀਂ?
ਹਾਂਜੀ, ਥੋੜ੍ਹੇ 'ਚ ਹੀ।
ਝੋਟੀ ਥੋੜੇ ਚ ਬਣਾ ਕੇ ਦਿੱਤੀ ਹੈ ਨਾ?
ਹਾਂਜੀ।
ਤੇ ਵਧੀਆ ਵਾ, ਖੁਸ਼ੀ ਹੋਈ ਹੈ, ਕਿਉਂਕਿ ਜੇ ਆਪਾਂ ਨਾ ਇਹਨੂੰ ਹਨਾ ਬਣਾਉਂਦੇ ਤੇ ਫਿਰ ਔਖਾ ਹੋ ਜਾਂਦਾ ਕਈ ਵਾਰੀ, ਔਖਾ ਹੁੰਦਾ ਨਾ।
ਵਧੀਆ ਆ। ਬਹੁਤ ਜ਼ਿਆਦਾ ਖੁਸ਼ੀ। ਬਹੁਤ ਜ਼ਿਆਦਾ ਔਖਾ ਜੀ। ਹਾਂਜੀ।
ਤੇ ਬਾਕੀ ਜਾਂਦੇ ਜਾਂਦੇ ਇਹੋ ਕਹਿੰਦੇ ਆਇਓ ਮਾੜਾ ਜਿਹਾ ਰੇੜਾ ਲਾ ਕੇ ਤੁਸੀਂ ਵੀ ਇੱਥੇ ਤੇ ਮੁੰਡੇ ਨਾਲ ਗੱਲਬਾਤ ਆਪਾਂ ਕਰਦੇ ਆ ਮਾਤਾ ਜੀ।
ਆਹੋ, ਸੁਣੋ, ਗੱਲਬਾਤ ਕਰੋ ਆਣ ਕੇ।
ਤੇ ਬਾਕੀ ਭਾਜੀ ਹੋਣੀ ਵੀ ਰੌਣਕ ਮੇਲਾ ਵੇਖਣ ਡੇ ਆ।
ਹਾਂਜੀ।
ਤੁਹਾਨੂੰ ਕਿੱਦਾਂ ਡੰਗਰ ਬੜੇ ਬਣ ਗਏ ਆਪਣੇ ਪਿੰਡ ਦੇ?
ਸਤਿ ਸ਼੍ਰੀ ਅਕਾਲ ਭਾਈ ਡਾਕਟਰ ਸਾਹਿਬ, ਹੋਰ ਸੁਣਾਓ ਕੀ ਹਾਲ ਚਾਲ ਜੇ?
ਸਤਿ ਸ਼੍ਰੀ ਅਕਾਲ ਜੀ, ਵਧੀਆ ਕਿਰਪਾ ਜੀ, ਠੀਕ ਠਾਕ ਤੁਹਾਡੀ। ਤੇ ਤੁਹਾਡੇ ਵੇਂਦਿਆਂ ਵੇਂਦਿਆਂ ਕਿੰਨੇ ਜਾਨਵਰ ਗੱਭਣ ਹੋ ਗਏ ਆ?
ਅੱਠ ਤੇ ਸਾਡੇ ਘਰ ਦੇ ਹੀ ਹੋ ਗਏ ਜੀ, ਭਰਾਵਾਂ ਦੇ ਪਾ ਗਏ।
ਅੱਠ ਨਿਕਲ ਗਏ ਨੇ।
ਹਾਂਜੀ, ਤੇ ਬੜੀ ਕਿਰਪਾ ਹੋਈ ਅੱਜ ਵੀ ਸਾਡੇ ਭਰਾ ਦੀ ਬਣ ਗਈ ਹੈ ਝੋਟੀ ਬੜੀ ਵਧੀਆ।
ਅੱਛਾ ਜੀ।
ਤੇ ਪਹਿਲਾਂ ਦਵਾਈ ਭਰੀ ਤੇ ਅੱਜ ਟੀਕਾ ਵੀ ਚੈੱਕ ਕੀਤੀ ਆ ਤੇ ਸੂਣ ਵਾਲੀ ਨਿਕਲੀ ਆ, ਬੜੀ ਸਾਨੂੰ ਖੁਸ਼ੀ ਆ।
ਕਿਉਂਕਿ ਇਹ ਜਿੰਨੇ ਵੀ ਜਾਨਵਰ ਸੀ ਆਪਾਂ ਪਹਿਲੇ ਸਾਰੇ ਅੜੇ ਫੜੇ ਜਾਨਵਰ ਹੀ, ਇਹ ਦੱਸ ਦਿਓ ਨਾ। ਅੜੇ ਫੜੇ
ਅੜੇ ਫੜੇ ਭਾਜੀ ਤੁਹਾਨੂੰ ਦੋ ਦੋ ਸਾਲ ਤੇ ਹੋ ਗਏ ਇਹ।
ਦੋ ਦੋ ਸਾਲ ਅੜੇ ਫੜੇ ਹੀ ਕੰਮ ਹੈਗੇ।
ਅੜੇ ਫੜੇ ਹੋ ਗਏ ਸੀ, ਬੜਾ ਟਾਈਮ ਹੋ ਗਿਆ, ਚਲੋ ਬਣ ਗਈ, ਬੜੀ ਖੁਸ਼ੀ ਵਾਲੀ ਗੱਲ ਹੁਣ।
ਤੇ ਫਿਰ ਕੱਢੇ ਢਿੱਲੋਂ ਸਾਹਿਬ ਨੇ ਅੜੇ ਫੜੇ?
ਢਿੱਲੋਂ ਸਾਹਿਬ ਨੇ ਕੱਢੇ ਜੀ, ਕੱਢੇ ਆ।
ਢਿੱਲੋਂ ਸਾਹਿਬ ਦਾ ਮਾ ਸਾਡਾ ਬਾਬਾ ਆ ਗਿਆ ਆ ਕੇ।
ਦੱਸਣਾ ਚਾਹੀਦਾ ਕਿ ਨਹੀਂ? ਆ ਲੈ ਜੀ, ਸਤਿ ਸ੍ਰੀ ਅਕਾਲ ਬਾਬਾ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਆ ਮੱਝ ਨਿਕਲ ਆਈ ਆਪਣੀ ਹੁਣ ਅੱਜ।
ਹਾਂਜੀ ਬਾਬਾ ਜੀ ਮਿਹਰ ਕਰਤੀ ਤੁਸੀਂ ਤੇ।
ਯਕੀਨ ਹੀ ਪਹਿਲਾਂ ਯਕੀਨ ਹੀ
ਨਹੀਂ, ਸਾਨੂੰ ਨਹੀਂ ਹੈਗਾ। ਸ ਦੋ ਸਾਲ ਤੇ ਹੋ ਗਏ ਆ ਤੇ।
ਨਹੀਂ ਨਹੀਂ, ਦੋ ਸਾਲ ਤੇ ਹੋ ਗਏ ਸੀ, ਮਤਲਬ ਹੁਣ ਯਕੀਨ ਹੀ ਨਿਕਲ ਆਉਣੀ ਢਿੱਲੋਂ ਸਾਹਿਬ ਨੇ ਭਰੀ ਆ।
ਹਾਂਜੀ, ਨਿਕਲ ਆਈ ਜੀ ਬਾਬੇ ਨੇ ਮਿਹਰ ਕਰ।
ਇਹ ਗੱਲ ਕਰਨ ਡਿਆ ਕਿ ਮੈਂ ਇਹਨੂੰ ਟੀਕੇ ਭਰੇ ਐਰਕਾਂ, ਯਕੀਨ ਹੀ ਫੁੱਲ ਯਕੀਨ ਹੈ।
ਹਾਂ, ਯਕੀਨ ਸੀ ਤੁਹਾਡੇ ਤੇ, ਪੂਰਾ ਯਕੀਨ ਸੀ।
ਤੇ ਫਿਰ ਖੁਸ਼ੀ ਕਿੱਦਾਂ ਪੂਰੀ ਆ?
ਬਹੁਤ ਵਧੀਆ ਖੁਸ਼ੀ ਹੋ ਗਈ, ਨਜ਼ਾਰੇ ਵੱਜ ਗਏ।
ਫੁੱਲ। ਤੇ ਕਿੰਨੇ ਜਾਨਵਰ ਆਪਾਂ ਵੇਂਦਿਆਂ ਵੇਂਦਿਆਂ ਗੱਭਣ ਕਰਤੇ ਲਾਗੇ ਅੜੇ ਫੜੇ?
ਆ ਸਾਡੇ ਘਰਾਂ ਦੇ ਵੀ ਬੜੇ ਹੋ ਗਏ ਆ ਤੇ ਬਾਬੇ ਦੀ ਕਿਰਪਾ ਹੋ ਗਈ, ਸਾਰੇ ਅੜੇ ਸੀ ਜੀ।
ਅੜੇ ਫੜੇ ਹੀ ਸਾਰੇ ਨਾ।
ਆ ਝੋਟੀ ਨਾਲੇ ਫੋਟੋ ਖਿੱਚੀ ਕਿ ਕਿੱਡੀ ਵਧੀਆ ਝੋਟੀ ਸਾਡੀ।
ਤੇ ਬਾਕੀ ਨਹੀਂ, ਝੋਟੀ ਬੜੀ ਵਧੀਆ। ਜੇ ਮੰਨ ਲਓ ਨਾ ਆਪਾਂ ਇਹਨੂੰ ਜ਼ੋਰ ਜ਼ਾਰ ਲਾਉਂਦੇ ਬਣਾਉਂਦੇ,
ਤੇ ਫਿਰ ਉੱਥੇ ਹੀ ਜਾਣੀ ਸੀ ਵਿਚਾਰੀ।
ਕੰਮ ਖਰਾਬ ਆ ਨਾ।
ਆਹੋ, ਤੇ ਨਹੀਂ ਨਿਕਲਣੀ ਫਿਰ ਪੱਠੇ ਥੋੜਾ ਇਹਨਾਂ ਫੰਡਰ ਡੰਗਰ ਨੂੰ ਪੱਠੇ ਕੌਣ ਪਾਉਂਦਾ ਜੀ ਦੱਸੋ? ਸਾਰਾ ਸਿਆਲ ਵੇਂਦੇ ਰਹੇ ਜੀ।
ਤੇ ਹਾਂ, ਇਹ ਤਾਂ ਗੱਲ ਠੀਕ ਹੈ। ਪਿੰਡ ਦੱਸ ਦਿਓ ਕਿਹੜਾ ਆਪਣਾ?
ਪਿੰਡ ਸਾਡਾ ਮਾਨ ਖਹਿਰਾ ਖੁਰਦ, ਨਵਾਂ ਪਿੰਡ ਜੀ।
ਨਵਾਂ ਪਿੰਡ ਜੇ।
ਹਾਂਜੀ।
ਤੇ ਬਾਕੀ ਜੋ ਵੀ ਆਪਾਂ ਕੰਮਕਾਰ ਕੀਤਾ ਵਧੀਆ ਲੱਗਾ?
ਮੈਂ ਨਾ ਬਹੁਤ ਵਧੀਆ ਕੀਤਾ ਜੀ।
ਰੀਅਲ ਆ, ਰਿਐਲਿਟੀ ਆ ਨਾ, ਮਤਲਬ ਅਸਲੀ ਕੰਮ ਆ ਨਾ, ਕਹਿਣ ਦਾ ਮਤਲਬ।
ਮੈਂ ਨਾ ਵੀ ਐ ਅਸਲੀ ਅਸਲੀ ਜੀ, ਅਸਲੀ।
ਕਈ ਕਹਿੰਦੇ ਕਿ ਨਹੀਂ ਇਦਾਂ ਹੀ ਆ, ਉਦਾਂ ਹੀ ਆ, ਬਣਦੇ ਨਹੀਂ ਜਾਨਵਰ ਉਹ।
ਨਹੀਂ ਨਹੀਂ ਨਹੀਂ, ਮੈਂ ਨਾ ਸਾਡੇ ਤਾਂ ਤੁਸੀਂ ਬਾਬੇ ਬਣ ਕੇ ਆ ਗਏ ਜੇ ਤੇ।
ਨਹੀਂ ਬਾਬੇ ਚਲੋ ਰੱਬ ਦੇ ਬੰਦੇ ਭੇਜੇ ਹੋਏ ਆ।
ਨਹੀਂ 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 ਤੇ ਇਹੋ ਜਿਹਾ ਡੰਗਰ ਲੱਭਦਾ ਨਹੀਂ ਜੇ ਮਹਾਰਾਜ।
ਹਾਂ, ਕਿਉਂਕਿ ਇੱਕ ਅੱਧਾ ਡੰਗਰ ਗੱਭਣ ਹੋਏ ਤੇ ਪੰਦਰਾਂ ਸੋਲਾਂ ਜਾਨਵਰ ਆਪਣੇ ਬਣ ਗਏ ਨੇ ਜਿਹੜੇ ਇੰਨੇ ਅੜੇ ਫੜੇ।
ਇਹ ਲੱਖ ਡੇਢ ਲੱਖ ਰੁਪਏ ਦੀ ਝੋਟੀ ਆ। ਹਾਂਜੀ, ਆ ਸਾਰੀਆਂ ਹੀ ਅਸੀਂ ਕੱਢੀਆਂ, ਵੇਖ ਕਿੰਨੀਆਂ ਆੜੀਆਂ ਫੜੀਆਂ, ਸਾਰੇ ਡੰਗਰ ਤੁਸੀਂ ਕੱਢੇ ਜੀ।
ਤੇ ਵਾਰੋ ਵਾਰੀ ਬੰਦੇ ਆਉਂਦੇ ਨੰਬਰ ਫਿਰ ਆਪਾਂ ਹਨਾ।
ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਆਪਾਂ ਇਹੋ ਜਾਂਦੇ ਜਾਂਦੇ ਕਹਿਣਾ ਹੋਊਗਾ, ਚਲੋ ਬੜੀ ਸੋਹਣੀ ਗੱਲਬਾਤ ਵਧੀਆ ਕੀਤੀ ਆ।
ਮੈਂ ਨਾ ਵੀ ਇਹੋ ਜਿਹਾ ਡਾਕਟਰ ਸਾਨੂੰ ਲੱਭਣਾ ਨਹੀਂ ਜੀ।
ਕਹਿ ਦਿਓ ਇੱਕ ਵਾਰੀ, ਦੱਸ ਦਿਓ ਮਾੜਾ ਜਿਹਾ।
ਮੈਂ ਨਾ ਵੀ ਲੱਭਣਾ ਹੀ ਨਹੀਂ, ਸਾਨੂੰ ਤਾਂ ਜ਼ਿੰਦਗੀ 'ਚ ਨਹੀਂ ਲੱਭਾ, ਨਾ ਲੱਭਣਾ ਹੀ ਆ।
ਹਾਂ, ਇਹ ਤਾਂ ਗੱਲ ਹੈਗੀ ਆ ਨਾ।
ਹਾਂਜੀ
ਚਲੋ ਕਿਤੇ ਕੋਈ ਸੋਚਦਾ ਕਿ ਇਹਦੇ ਬਾਰੇ, ਮਤਲਬ ਇਹ ਗੱਲ ਦੱਸ ਦਿਓ ਕਿ ਚਲੋ ਆਪਾਂ ਕੋਈ ਜ਼ਿਆਦਾ ਫੀਸ ਤੇ ਨਹੀਂ ਨਾ ਰੱਖੀ, ਇੱਕ ਥੋੜੇ ਬਹੁਤੇ ਚ ਕੀਤਾ ਨਾ।
ਹਾਂਜੀ। ਨਹੀਂ ਨਹੀਂ, ਫੀਸ ਨਹੀਂ, ਮੁਫਤ ਵਾਲਾ ਹੀ ਕੰਮ ਆ ਇਹ, ਤੇਲ ਖਰਚਾ ਹੈ ਜੇ ਬਸ ਜੀ।
ਠੀਕ ਹੈ ਨਾ, ਇੰਨੇ ਚ ਬਣਾਤੀਆਂ ਨਾ ਆਪਾਂ।
ਹਾਂਜੀ ਹਾਂਜੀ ਹਾਂਜੀ।
ਚਲੋ ਬਾਕੀ
ਨਹੀਂ ਤੇ ਦਸ ਹਜ਼ਾਰ 'ਚ ਵੀ ਡੰਗਰ ਨਹੀਂ ਬਣਦਾ ਜਿੱਦਾਂ ਦਾ ਬਣ ਗਿਆ।
ਕਈ ਮਤਲਬ ਪੰਜ ਪੰਜ ਹਜ਼ਾਰ ਵੀ ਦੇਣ ਨੂੰ ਤਿਆਰ ਨੇ ਹਨਾ, ਤਾਂ ਤਾਂ ਵੀ ਜਾਨਵਰ ਨਹੀਂ ਬਣਦੇ ਹਨਾ।
ਹਾਂਜੀ, ਨਹੀਂ ਠੀਕ ਹੈ, ਸਿੱਧੀ ਗੱਲ ਹੈ, ਨਹੀਂ ਬਣਦਾ।
ਬਾਕੀ ਆਪਾਂ ਇਹ ਕਵਾਂਗੇ ਕਿ ਕਿਰਪਾ ਹੈਗੀ ਆ ਫਿਰ ਉਹਦੀ ਹਨਾ।
ਹਾਂਜੀ, ਕਿਰਪਾ, ਫੁੱਲ ਕਿਰਪਾ ਜੀ ਤੁਹਾਡੀ।
ਚਲੋ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਜਿੰਨੀ ਕੀ ਵੀ ਗੱਲਬਾਤ ਕੀਤੀ ਆ ਤੁਸੀਂ, ਤੇ ਬਾਕੀ ਖੁਸ਼ੀ ਆ ਨਾ ਫਿਰ ਜਾਂਦੇ ਜਾਂਦੇ ਕਹਿੰਦੇ ਵਧੀਆ ਲੱਗਾ।
ਵਧੀਆ ਜੀ, ਬਹੁਤ ਮਿਹਰਬਾਨੀ ਜੀ ਡਾਕਟਰ ਸਾਹਿਬ ਤੁਹਾਡੀ।
ਚਲੋ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਲਓ ਜੀ, ਪਿੰਡ ਖਹਿਰਾ ਖੁਰਦ ਤੁਹਾਨੂੰ ਮੈਂ ਤਿੰਨ ਜਣਿਆਂ ਦੀ ਗੱਲਬਾਤ ਰਿਕਾਰਡ ਕੀਤੀ ਹੈ ਵਿੱਚ, ਕਿਉਂਕਿ ਰਿਐਲਿਟੀ ਹੈ ਚੀਜ਼ ਦੇ ਵਿੱਚ ਜੋ ਵੀ ਆ ਕੰਮਕਾਰ ਤਾਂ ਹੀ ਰਿਕਾਰਡ ਕਰੀਦਾ ਕਿ ਅੜੇ ਕੰਮ ਕੱਢੇ ਨੇ ਜਿੰਨੇ ਵੀ ਅੜੇ ਕੰਮ। ਤੇ ਲਾਈਕ ਜ਼ਰੂਰ ਕਰਿਓ ਵੀਡੀਓ ਨੂੰ ਤੇ ਕਮੈਂਟਾਂ ਦੇ ਵਿੱਚ ਦੱਸ ਦਿਓ ਜ਼ਰੂਰ ਹਨਾ ਤੇ ਕਿਵੇਂ ਆ ਕੰਮਕਾਰ ਭਰਾ ਦਾ ਲੱਗਦਾ ਵਾ। ਤੇ ਚਲੋ ਆਗਿਆ ਲੈਂਦੇ ਹਾਂ ਤੁਹਾਡੇ ਕੋਲ, ਬਹੁਤੀ ਵੱਡੀ ਵੀਡੀਓ ਨਹੀਂ ਕਰਨੀ। ਪਿੰਡ ਖਹਿਰਾ ਖੁਰਦ ਤੇ ਨੇੜੇ ਫਤਿਹਗੜ੍ਹ ਚੂੜੀਆਂ ਤੇ ਜ਼ਿਲ੍ਹਾ ਗੁਰਦਾਸਪੁਰ ਆਪਣਾ। ਠੀਕ ਹੈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।